ਬਾਈ ਆਹ ਦੇਖ ਲਓ, ਇੱਕ ਮਸ਼ਹੂਰ ਯੂਟਿਊਬਰ ਦਾ ਟਰੈਕਟਰ ਹੈ। ਇਹ ਕਿਸਾਨਾਂ ਦੀ ਸਪੋਰਟ ਵਾਸਤੇ ਆਪਣਾ ਟਰੈਕਟਰ ਲੈ ਕੇ ਪਹੁੰਚਿਆ ਸੀ। ਇਸ ਬਾਈ ਦੀ ਪਹਿਚਾਣ ਹੈ ਜਿਹੜੀ ਉਹ ਵੀ ਟਰੈਕਟਰ ਦੇ ਨਾਲ ਹੈ। ਡਾਇਨਾਸੌਰ ਇਸ ਦਾ ਨਾਮ ਰੱਖਿਆ ਹੋਇਆ ਟਰੈਕਟਰ ਦਾ ਤੇ Lucky Gold Smith ਦਾ ਇਹ ਟਰੈਕਟਰ ਹੈ। ਬਾਈ ਜਿਹੜੀਆਂ ਨੇ ਵੀਡੀਓ ਵਗੈਰਾ ਪਾਉਂਦਾ YouTube ਅਤੇ Facebook ਦੇ ਉੱਪਰ, ਅਤੇ ਇਹ ਵੀ ਆਪਣਾ ਜਾਨੋਂ ਵੱਧ ਪਿਆਰਾ ਟਰੈਕਟਰ ਲੈ ਕੇ ਪਹੁੰਚਿਆ ਹੋਇਆ ਸੀ, ਨਾਲ ਚਲੋ ਦਿੱਲੀ ਵੀ ਲਿਖਿਆ ਹੋਇਆ ਸੀ ਅਤੇ ਇਸ ਟਰੈਕਟਰ ਨੂੰ ਵੀ ਦੂਸਰੇ ਪਾਸਿਓਂ ਨਿਸ਼ਾਨਾ ਬਣਾਇਆ ਗਿਆ। ਤੁਸੀਂ ਟਰੈਕਟਰ ਦੇਖ ਰਹੇ ਹੋ ਕਿ ਬਾਈ ਨੇ ਪੂਰਾ ਹਾਰ ਸ਼ਿੰਗਾਰ ਕੇ ਰੱਖਿਆ, ਪਰ ਹਾਲ ਦੇਖ ਲਓ ਬਾਈ ਦੇ ਟਰੈਕਟਰ ਦਾ ਕੀ ਕਰਤਾ। ਜਿੱਥੇ ਹੋਰ ਬਹੁਤ ਸਾਰੇ ਟਰੈਕਟਰਾਂ ਨੂੰ ਲਪੇਟ ਦੇ ਵਿੱਚ ਲਿਆ ਗਿਆ, ਲੱਕੀ ਦਾ ਟਰੈਕਟਰ ਵੀ ਨਹੀਂ ਬਚ ਸਕਿਆ। ਇਸ ਦੇ ਉੱਪਰ ਪਿੱਛੇ ਸਾਹਿਬਜ਼ਾਦਿਆਂ ਦੀ ਫੋਟੋ ਲੱਗੀ ਹੋਈ ਸੀ। ਫੋਟੋ ਹੈ ਜਿਹੜੀ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਫੋਟੋ ਦਾ ਹਾਲ ਕੀ ਕੀਤਾ ਗਿਆ ਹੈ। ਬਾਈ ਕੱਲ ਦੀ ਵੀਡੀਓ 'ਚ ਵੀ ਮੈਂ ਕਿਹਾ ਸੀ ਕਿ ਬੰਦੇ ਨਾਲ ਤਾਂ ਕੋਈ ਮੰਨਿਆ ਕਿ ਬੰਦੇ ਨਾਲ ਕੋਈ ਗੁੱਸਾ ਗਿਲਾ ਹੋ ਸਕਦਾ, ਪਰ ਮਸ਼ੀਨਰੀਆਂ ਦੇ ਨਾਲ ਯਾਰ ਕਾਹਦਾ ਗੁੱਸਾ ਗਿਲਾ। ਇਸ ਟਰੈਕਟਰ ਦੀ ਦੱਸੋ ਕੀ ਗਲਤੀ ਸੀ, ਕੀ ਦੋਸ਼ ਇਸ ਟਰੈਕਟਰ ਦਾ ਸੀ ਕਿ ਇਸ ਟਰੈਕਟਰ ਨੂੰ ਨਿਸ਼ਾਨਾ ਬਣਾਇਆ ਗਿਆ? ਤਾਂ ਫਿਰ ਵੀ ਬਚਤ ਹੋ ਗਈ, ਬਾਈ ਹਿੰਮਤੀ ਰਿਹਾ ਕਿ ਕੱਢ ਲਿਆ। ਕਾਫੀ ਅੱਗੇ ਸੀ ਟਰੈਕਟਰ ਇਹ, ਪਰ ਹਿੰਮਤੀ ਰਿਹਾ ਬਾਈ ਕਿ ਪਿੱਛੇ ਵੱਲ ਨੂੰ ਕੱਢ ਲਿਆ ਟਰੈਕਟਰ ਨੂੰ, ਕਿਉਂਕਿ ਟਰੈਕਟਰ ਬਾਈ ਦੀ ਪਹਿਚਾਣ ਹੈ। ਪਰ ਤੁਸੀਂ ਦੇਖ ਰਹੇ ਹੋ ਕਿ ਕਾਫੀ ਨੁਕਸਾਨ ਹੈ ਜਿਹੜਾ ਟਰੈਕਟਰ ਦਾ ਕੀਤਾ ਗਿਆ ਹੈ। ਇੱਕ ਬਾਈ ਤੁਸੀਂ ਇਹ ਦੇਖ ਰਹੇ ਹੋ ਬੰਦੇ ਫਿਰ ਰਹੇ ਨੇ ਕਣਕ ਦੇ ਵਿੱਚ ਅਤੇ ਕਈ ਬੰਦਿਆਂ ਨੂੰ ਸਮਝ ਨਹੀਂ ਆਉਂਦਾ ਕਿ ਆਖਰ ਇਹ ਬੰਦੇ ਹੈ ਕੌਣ ਨੇ। ਤਾਂ ਦੋਸਤੋ ਦੱਸ ਦਈਏ ਇਹ ਮੁਲਾਜ਼ਮ ਨੇ, ਜਾਂਚ ਕਰਦੇ ਫਿਰ ਰਹੇ ਨੇ ਹੁਣ ਇਹ, ਕਿਉਂਕਿ ਇੱਥੇ ਪਰਾਲੀ ਰੱਖ ਕੇ ਅੱਗ ਲਗਾਈ ਗਈ ਸੀ ਪਰਾਲੀ ਨੂੰ ਅਤੇ ਇਹ ਪਰਾਲੀ ਦੇ ਵਿੱਚ ਖੋਜ ਕਰ ਰਹੇ ਨੇ ਕਿ ਕੀ ਕੁਝ ਪਰਾਲੀ ਦੇ ਵਿੱਚ ਮਿਲਾਇਆ ਹੋਇਆ ਤਾਂ ਨਹੀਂ ਸੀ ਹੋਰ ਕੈਮੀਕਲ ਵਗੈਰਾ ਜਾਂ ਹੋਰ ਕਿਸੇ ਚੀਜ਼ ਦੀ ਸ਼ਾਇਦ ਇਹ ਜਾਂਚ ਕਰ ਰਹੇ ਹੋਣ। ਅਤੇ ਬਈ ਅਗਰ ਆਪਾਂ ਹੁਣ ਗੱਲ ਕਰਦੇ ਹਾਂ ਕਿ ਮਾਹੌਲ ਕੀ ਹੈ ਖਨੌਰੀ ਦਾ, ਤਾਂ ਦੋਸਤੋ ਮਾਹੌਲ ਹੈ ਜਿਹੜਾ ਸ਼ਾਂਤ ਹੈ। ਤੁਸੀਂ ਦੇਖ ਰਹੇ ਹੋ ਤਾਰ ਲਗਾ ਦਿੱਤੀ ਹੈ, ਕਾਫੀ ਜ਼ਿਆਦਾ ਕਿਸਾਨ ਨੇ ਜਿਹੜੇ ਇੱਧਰਲੇ ਪਾਸੇ ਨੇ, ਪਰਲੇ ਪਾਸੇ ਨੂੰ ਨਹੀਂ। ਹੁਣ ਕੁਝ ਬੰਦੇ ਅੱਗੇ ਪਹਿਰਾ ਵੀ ਦੇ ਰਹੇ ਨੇ ਕਿਉਂਕਿ ਫਾਲਤੂ ਜਿਹੜਾ ਬੰਦਾ ਉਹ ਅੱਗੇ ਨਾ ਜਾਵੇ, ਕਿਉਂਕਿ ਕਈ ਬੰਦੇ ਅੱਗੇ ਨਿਕਲ ਜਾਂਦੇ ਸੀ ਅਤੇ ਰੋਕਣੇ ਮੁਸ਼ਕਲ ਹੋ ਜਾਂਦੇ ਸੀ। ਹੁਣ ਕਾਫੀ ਜ਼ਿਆਦਾ ਫਾਸਲਾ ਹੈ ਅਤੇ ਸਟੇਜ ਵੀ ਲਗਾ ਦਿੱਤੀ ਗਈ ਹੈ ਤਾਂ ਕਿ ਕੋਈ ਹੋਰ ਅਣਹੋਣੀ ਨਾ ਵਾਪਰ ਜੇ, ਕਿਉਂਕਿ ਪਹਿਲਾਂ ਹੀ ਆਪਾਂ ਇੱਕ ਮੁੰਡਾ ਦੇਖਿਆ ਕਿ ਗਵਾ ਚੁੱਕੇ ਆ ਆਪਣੇ ਵਿੱਚੋਂ ਅਤੇ ਹੁਣ ਕਿਸਾਨ ਵੀਰ ਨਹੀਂ ਚਾਹੁੰਦੇ। ਅਤੇ ਤਾਰ ਦੇਖ ਰਹੇ ਹੋ ਤੁਸੀਂ ਕਿ ਕਿਸ ਤਰ੍ਹਾਂ ਤਾਰ ਹੈ ਜਿਹੜੀ ਸਾਰੇ ਕਿਤੇ ਲੱਗੀ ਹੋਈ ਹੈ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਆਖਰ ਇੱਥੇ ਦੇ ਜੋ ਹਾਲਾਤ ਨੇ ਕੀ ਰਹਿੰਦੇ ਨੇ। ਨਾਲ ਹੀ ਤੁਸੀਂ ਦੇਖ ਰਹੇ ਹੋ ਸਟੇਜ ਚੱਲ ਰਹੀ ਹੈ, ਲੋਕ ਬੈਠ ਕੇ ਬੜੇ ਧਿਆਨ ਦੇ ਨਾਲ, ਬਜ਼ੁਰਗ ਨੇ ਜਿਹੜੇ ਬੜੇ ਧਿਆਨ ਦੇ ਨਾਲ ਸੁਣ ਰਹੇ ਨੇ ਗੱਲਾਂ ਬਾਤਾਂ, ਜਿਹੜੇ ਵਿਚਾਰ ਨੇ ਉਹ ਵੀ ਸਾਂਝੇ ਕਰ ਰਹੇ ਨੇ। ਅਤੇ ਦੋਸਤੋ ਪਹਿਲੇ ਦਿਨ ਤੋਂ ਹੀ ਕਹਿੰਦੇ ਆ ਰਹੇ ਹਾਂ ਕਿ ਕੋਈ ਖਾਸ ਜਿਹੜਾ ਲੀਡਰ ਹੈ ਉਸ ਨੂੰ ਇੱਥੇ ਅੱਗੇ ਰਹਿਣਾ ਚਾਹੀਦਾ ਹੈ, ਅੱਗੇ ਰਹਿ ਕੇ ਸਾਰੀ ਕਮਾਨ ਹੈ ਜਿਹੜੀ ਸੰਭਾਲਣੀ ਚਾਹੀਦੀ ਹੈ, ਕਿਉਂਕਿ ਨੌਜਵਾਨਾਂ ਦੇ ਵਿੱਚ ਜਿਹੜਾ ਜੋਸ਼ ਹੁੰਦਾ ਕਈ ਵਾਰ ਆਪੇ ਤੋਂ ਬਾਹਰ ਹੋ ਜਾਂਦਾ, ਕਈ ਵਾਰ ਨਹੀਂ ਸਮਝਦੇ। ਇਸ ਕਰਕੇ ਇੱਥੇ ਜ਼ਰੂਰਤ ਹੈ ਵਧੀਆ ਕਿਸਾਨ ਆਗੂਆਂ ਦੀ ਜੋ ਕਿ ਇੱਥੇ ਦੀ ਦੇਖ ਰੇਖ ਕਰਨ। ਅਤੇ ਜਿਹੜੇ ਕਿਸਾਨ ਆਗੂ ਇੱਥੇ ਹੈਗੇ ਨੇ ਉਹ ਵੀ ਬਹੁਤ ਵਧੀਆ ਨੇ, ਪਰ ਕਈ ਵਾਰ ਉਹਨਾਂ ਦੀ ਗੱਲ ਸੁਣੀ ਨਹੀਂ ਜਾਂਦੀ। ਅਤੇ ਕਿਵੇਂ ਕਾਕਾ ਕੋਟੜਾ ਹੋਰੀ ਨੇ, ਉਹ ਕਾਫੀ ਤਰੀਕ ਚੰਗੇ ਤਰੀਕੇ ਦੇ ਨਾਲ ਜਿਹੜਾ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਦੀ ਗੱਲ ਵੀ ਕਈ ਵਾਰ ਆਪਾਂ ਦੇਖਿਆ ਕਿ ਉਹਨਾਂ ਨਾਲ ਵੀ ਇੱਥੇ ਲੋਕ ਜਿੱਦ ਬਹਿਸ ਕਰਨ ਲੱਗ ਜਾਂਦੇ ਨੇ। ਤਾਂ ਲੋਕਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਜਿਹੜੇ ਤੁਹਾਡੇ ਲੀਡਰ ਨੇ, ਲੀਡਰਾਂ ਨਾਲ ਰਹਿ ਕੇ ਪਿਆਰ ਦੇ ਨਾਲ ਜਿਹੜਾ ਰਸਤਾ ਉਹ ਲੱਭਣਾ ਚਾਹੀਦਾ, ਕਿਉਂਕਿ ਹਰ ਇੱਕ ਗੱਲ ਦਾ ਹੱਲ ਇਹ ਨਹੀਂ ਹੁੰਦਾ ਕਿ ਤੁਸੀਂ ਅੱਗੇ ਵਧੋ, ਤੁਸੀਂ ਅੱਗੇ ਨਹੀਂ ਵਧ ਰਹੇ। ਬਾਈ ਇਹ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੇ ਨਾਲ ਮਿਲ ਕੇ ਚੱਲਣਾ ਹੀ ਪਊਗਾ, ਨਹੀਂ ਤਾਂ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਕੀ ਹੋਇਆ, ਟਰੈਕਟਰਾਂ ਦਾ ਹਾਲ ਦੇਖ ਲਓ।